ਗਰਮੀ ਦੀ ਰੁੱਤ ਹੋਵੇ, ਧੁੱਪ ਦੇ ਨਾਲ, ਗਰਮੀ ਦੇ ਨਾਲ ਇੱਕ ਮੁਸਾਫਰ ਬੇਹਾਲ ਇੱਕ ਰੁੱਖ ਦਾ ਆਸਰਾ ਤੱਕਦਾ ਹੈ। ਇੱਕ ਫਲਦਾਰ ਅੰਬ ਦੇ ਬਰੋਟੇ ਥੱਲੇ, ਰੁੱਖ ਦੇ ਥੱਲੇ ਜਾ ਕੇ ਉਹ ਛਾਂ ਨੂੰ ਮਾਣਦਾ ਹੈ ਤੇ ਜਿੱਥੇ ਉਹ ਆਪਣੇ ਸਰੀਰ ਨੂੰ ਤਪਸ਼ ਤੋਂ ਬਚਾਉਂਦਾ ਹੈ, ਜਿੱਥੇ ਉਸ ਰੁੱਖ ਦੀ ਠੰਡੀ ਛਾਂ ਮਾਣਦਾ ਹੈ, ਉੱਥੇ ਉਥੋਂ ਮਿੱਠਾ ਫਲ ਵੀ ਉਸ ਨੂੰ ਕਈ ਵਾਰ ਖਾਣ ਵਾਸਤੇ ਮਿਲਦਾ ਹੈ। ਇਵੇਂ ਸਰੀਰ ਦੀ ਥਕਾਵ ਥਕਾਵਟ ਵੀ ਦੂਰ ਹੁੰਦੀ ਏ, ਤਪਸ਼ ਤੋਂ ਵੀ ਬਚਦਾ ਹੈ ਅਤੇ ਖਾਣ ਵਾਸਤੇ ਜਿਸ ਵੇਲੇ ਮਿੱਠਾ ਫਲ ਹਾਸਲ ਹੋਇਆ ਤੇ ਉਸ ਦੀ ਭੁੱਖ ਵੀ ਜਾਂਦੀ ਰਹੀ। ਕਬੀਰ ਜੀ ਮਹਾਰਾਜ ਕਹਿੰਦੇ ਨੇ, ਅਸੀਂ ਸਾਰੇ ਹੀ ਮਨੁੱਖ ਇਸ ਜੀਵਨ ਦੇ ਵਿੱਚ ਸਫ਼ਰ ਕਰ ਰਹੇ ਹਾਂ, ਸੰਸਾਰ ਦੇ ਵਿੱਚ ਇੱਕ ਮੁਸਾਫਰ ਦੀ ਤਰ੍ਹਾਂ ਹਾਂ। ਅਸੀਂ ਆਪਣੇ ਜੰਜਾਲਾਂ ਦੇ ਵਿੱਚ ਪੂਰੀ ਤਰ੍ਹਾਂ ਥੱਕੇ ਵੀ ਹੋਏ ਹਾਂ ਤੇ ਹੰਬੇ ਵੀ ਹੋਏ ਹਾਂ। ਸਾਡੇ ਮਨ ਨੂੰ ਕਿਧਰੇ ਵੀ ਟਿਕਾ ਨਹੀਂ ਮਿਲ ਰਿਹਾ, ਸੈਟਿਸਫੈਕਸ਼ਨ ਨਹੀਂ ਮਿਲ ਰਹੀ, ਸਬਰ ਨਹੀਂ ਮਿਲ ਰਿਹਾ। ਇਹ ਥੱਕਿਆ ਤੇ ਹੰਬਿਆ ਹੋਇਆ ਮਨ ਇਹਨਾਂ ਜੰਜਾਲਾਂ ਦੇ ਵਿੱਚ ਭਟਕ ਰਿਹਾ ਹੈ। ਇੱਕ ਔਗਣ ਇੱਕ ਵਾਸ਼ਨਾ ਨੂੰ ਛੱਡਦਾ ਹੈ, ਦੂਜੀ ਵਾਸ਼ਨਾ ਪੂਰੀ ਕਰਕੇ ਉਹਦੇ ਚੋਂ ਸੁੱਖ ਲੱਭਦਾ ਹੈ, ਤੀਜੇ ਵੱਲ ਭਟਕਦਾ ਹੈ, ਚੌਥੇ ਵੱਲ ਭਟਕਦਾ ਹੈ, ਥਿਰ ਨਹੀਂ ਰਹਿੰਦਾ, ਟਿਕਦਾ ਨਹੀਂ। ਜੀਵਨ ਦੇ ਇਸ ਸਫ਼ਰ ਦੇ ਵਿੱਚ ਵਿਕਾਰਾਂ ਦੀ ਤਪਸ਼ ਹੈ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜਗਤ ਗੁਰੂ ਗੁਰੂ ਨਾਨਕ ਮਹਾਰਾਜ ਨੇ ਕਿਹਾ, ਮਨੁੱਖੀ ਹਿਰਦਾ ਸਦਾ ਹੀ ਕਿਸੇ ਨਾ ਕਿਸੇ ਵਿਕਾਰ ਦੇ ਪ੍ਰਭਾਵ ਥੱਲੇ ਸੜਦਾ, ਜਲਦਾ ਔਰ ਤਪਦਾ ਰਹਿੰਦਾ ਹੈ। ਕਦੇ ਇਸ ਨੂੰ ਕ੍ਰੋਧ ਦੀ ਅਗਨੀ ਸਾੜਦੀ ਹੈ, ਕਦੇ ਕਾਮ ਦੀ ਅਗਨੀ ਵਿੱਚ ਸੜਦਾ ਹੈ, ਕਦੇ ਈਰਖਾ ਤੇ ਦਵੈਸ਼ ਵਿੱਚ ਸੜਦਾ ਹੈ, ਕਦੇ ਨਫ਼ਰਤ ਭਾਵ ਦਾ ਸ਼ਿਕਾਰ ਹੁੰਦਾ ਹੈ। ਅੰਦਰ ਸ਼ਾਂਤੀ, ਅੰਦਰ ਟਿਕਾ ਨਹੀਂ ਇਹਨਾਂ ਔਗਣਾਂ ਦੀ ਵਜ੍ਹਾ ਕਰਕੇ। ਕਦੇ ਤ੍ਰਿਸ਼ਨਾ ਦੀ ਅੱਗ ਵਿੱਚ ਸੜਦਾ ਹੈ। ਇਸ ਤਪਸ਼ ਤੋਂ ਬਚਣ ਵਾਸਤੇ ਇਹ ਕੋਈ ਉਪਾਅ ਵੀ ਨਹੀਂ ਲੱਭਦਾ ਤੇ ਇਹਨੂੰ ਕੋਈ ਸੁੱਝਦਾ ਵੀ ਨਹੀਂ ਵੀ ਕਿਹੜੀ ਜਗ੍ਹਾ ਹੈ ਜਿੱਥੇ ਜਾ ਕੇ ਮੇਰੇ ਅੰਦਰ ਦੀ ਇਹ ਤਪਸ਼ ਮਿਟੇ, ਮਨ ਨੂੰ ਸਕੂਨ ਆਏ, ਚੈਨ ਆਏ। ਫਿਰ ਆਤਮਿਕ ਭੁੱਖ ਨਾਲ ਬੇਹਾਲ ਹੈ, ਅਸਲ ਖੁਰਾਕ ਇਸ ਨੂੰ ਮਿਲ ਨਹੀਂ ਰਹੀ, ਅਸਲ ਭੋਜਨ ਇਸ ਨੂੰ ਪ੍ਰਾਪਤ ਨਹੀਂ ਹੋ ਰਿਹਾ। ਇਹ ਤਿੰਨਾਂ ਹੀ ਦੋਸ਼ਾਂ ਦੇ ਵਿੱਚ ਇਹ ਘਿਰਿਆ ਹੋਇਆ, ਥਕਾਵਟ ਵੀ ਹੈ, ਤਪਸ਼ ਵੀ ਹੈ ਤੇ ਭੁੱਖ ਵੀ ਹੈ।
ਕਬੀਰ ਜੀ ਮਹਾਰਾਜ ਇਸ ਭੁੱਲੇ ਭਟਕੇ ਮੁਸਾਫਰ ਨੂੰ, ਇਸ ਹੰਬੇ ਤੇ ਥੱਕੇ ਮੁਸਾਫਰ ਨੂੰ, ਇਸ ਸੜਦੇ ਬਲਦੇ ਜੀਵਨ ਵਾਲੇ ਮੁਸਾਫਰ ਨੂੰ, ਇਸ ਭੁੱਖੇ ਔਰ ਵਿਆਕੁਲ ਮੁਸਾਫਰ ਨੂੰ ਇੱਕ ਰਸਤਾ ਦੱਸਦੇ ਨੇ, ਇੱਕ ਮੰਜ਼ਿਲ ਦੱਸਦੇ ਨੇ। ਉਹ ਕੀ ਹੈ? ਕਬੀਰ ਜੀ ਕਹਿੰਦੇ ਨੇ, ਕਬੀਰ ਤਰਵਰ ਰੂਪੀ ਰਾਮ ਹੈ। ਤਰਵਰ ਦਾ ਮਤਲਬ ਹੁੰਦਾ ਹੈ ਸੋਹਣਾ ਦਰਖਤ, ਸੋਹਣਾ ਬੂਟਾ, ਜਿਸ ਕੋਲ ਫਲ ਵੀ ਹਨ, ਜਿਸ ਕੋਲ ਛਾਂ ਵੀ ਹੈ, ਜਿਸ ਦਾ ਫੈਲਾਓ ਵੀ ਚੰਗਾ ਹੈ, ਉਸ ਨੂੰ ਸੋਹਣਾ ਦਰੁੱਖ, ਸੋਹਣਾ ਦਰਖਤ ਕਿਹਾ ਜਾਂਦਾ ਹੈ। ਪਰਮੇਸ਼ਰ ਦਾ ਨਾਮ ਬੜਾ ਸੋਹਣਾ ਦਰਖਤ ਹੈ, ਬੜਾ ਸੋਹਣਾ ਰੁੱਖ ਹੈ। ਫਿਰ ਕਹਿੰਦੇ ਹਨ ਫਲ ਰੂਪੀ ਬੈਰਾਗ, ਰੱਬ ਦੇ ਨਾਮ ਰੂਪੀ ਇਸ ਰੁੱਖ ਨੂੰ ਵੈਰਾਗ ਦਾ ਫਲ ਲੱਗਦਾ। ਵੈਰਾਗ ਦਾ ਅਰਥ ਕੀ ਹੈ? ਉਪਰਾਮ ਹੋਣਾ। ਵਿਕਾਰ ਮਿੱਠੇ ਲੱਗਦੇ ਹਨ, ਵਿਕਾਰ ਚੰਗੇ ਲੱਗਦੇ ਹਨ, ਵਿਕਾਰ ਪੋਂਹਦੇ ਹਨ, ਵਿਕਾਰ ਭਾਉਂਦੇ ਹਨ, ਵਿਕਾਰ ਮਨ ਨੂੰ ਸਹੀ ਲੱਗਦੇ ਹਨ। ਜਿਸ ਦਿਨ ਇਸ ਗਲਤ ਪਾਸੇ ਤੋਂ ਮਨ ਉੱਪਰ ਉੱਠ ਗਿਆ, ਮਨ ਨੇ ਇਹਨਾਂ ਨੂੰ ਤਿਆਗ ਦਿੱਤਾ, ਉਸ ਨੂੰ ਵੈਰਾਗ ਕਹਿੰਦੇ ਨੇ। ਵੈਰਾਗ ਦਾ ਅਰਥ ਹੈ ਜਿਸ ਵੇਲੇ ਮਨ ਵਿਕਾਰਾਂ ਦੇ ਪ੍ਰਭਾਵ ਨੂੰ, ਔਗਣਾਂ ਨੂੰ ਚੰਗਾ ਜਾਣਨਾ ਛੱਡ ਦੇਗਾ, ਇਹਨਾਂ ਤੋਂ ਉੱਪਰ ਉੱਠ ਜਾਏਗਾ, ਇਹਨਾਂ ਨੂੰ ਮੰਨਣ ਦਾ ਯਤਨ ਨਹੀਂ ਕਰੇਗਾ। ਜਿਸ ਦਿਨ ਪਤਾ ਲੱਗ ਜਾਏ ਕਿ ਜ਼ਹਿਰ ਹੈ, ਇਹਦਾ ਸਵਾਦ ਆਉਣੋਂ ਹਟ ਜਾਏ, ਇਸ ਨਾਲ ਅਟੈਚਮੈਂਟ ਘਟ ਜਾਏ, ਇਸ ਨਾਲ ਪ੍ਰੇਮ ਘਟ ਜਾਏ, ਬੁਰੇ ਪਾਸੇ ਦਾ ਪ੍ਰੇਮ ਘਟ ਜਾਏ ਜਿਸ ਦਿਨ, ਉਸ ਨੂੰ ਵੈਰਾਗ ਦਾ ਗੁਣ ਕਹਿੰਦੇ ਨੇ ਧਰਮ ਦੇ ਖੇਤਰ ਵਿੱਚ। ਆਮ ਰੂਪ ਵਿੱਚ ਆਪਾਂ ਵੈਰਾਗ ਨੂੰ ਕਹਿ ਦਿੰਦੇ ਵੀ ਬੰਦੇ ਦੀ ਅੱਖ ਛਲਕ ਆਈ, ਕੋਈ ਐਸਾ ਭਾਵ ਮਨ ਵਿੱਚ ਆਇਆ, ਭਾਵੁਕ ਹੋ ਗਿਆ ਬੰਦਾ, ਉਹਨੂੰ ਵੈਰਾਗ ਕਹਿੰਦੇ। ਨਹੀਂ, ਵੈਰਾਗ ਦਾ ਅਰਥ ਹੈ ਕਿਸੇ ਚੀਜ਼ ਤੋਂ ਉਪਰਾਮ ਹੋ ਜਾਣਾ, ਕਿਸੇ ਚੀਜ਼ ਦਾ ਤਿਆਗ ਕਰ ਦੇਣਾ। ਤੇ ਕਿਹੜੀ ਚੀਜ਼ ਦਾ ਤਿਆਗ ਵੈਰਾਗ ਹੈ ਧਰਮ ਖੇਤਰ ਵਿੱਚ? ਬੁਰਾਈ ਦਾ, ਔਗਣ ਦਾ, ਮੰਦੇ ਵਿਹਾਰ ਦਾ, ਮੰਦੇ ਖਿਆਲਾਂ ਦਾ, ਮੰਦੇ ਵਿਚਾਰਾਂ ਦਾ। ਜਿਸ ਦਿਨ ਇਹਨਾਂ ਚੀਜ਼ਾਂ ਚੋਂ ਬੰਦਾ ਸਵਾਦ ਲੱਭਣੋਂ ਹਟ ਜਾਏ, ਹੁੰਦਾ ਤੇ ਚਸਕਾ ਹੀ ਹੈ ਨਾ। ਬੰਦਾ ਆਪਣੇ ਮਨ ਵਿੱਚ ਬੁਰਾ ਸੋਚਦਾ ਹੈ, ਕਿਸੇ ਪ੍ਰਤੀ ਵੀ ਸੋਚਦਾ ਹੈ, ਉਹਨੂੰ ਉਹਦੇ ਚੋਂ ਸਵਾਦ ਆਉਂਦਾ ਹੈ। ਉਹ ਆਪਣੇ ਦਿਮਾਗ ਵਿੱਚ ਕਹਾਣੀਆਂ ਬੁਣਦਾ ਹੈ, ਉਹ ਖਿਆਲੀ ਪੁਲਾਓ ਬਣਾਉਂਦਾ ਹੈ, ਉਹਦੇ ਵਿੱਚ ਹੀ ਉਹ ਜਿੱਤ ਹਾਰ ਦੇ ਨਿਰਣੇ, ਉਹਦੇ ਚੋਂ ਹੀ ਉਹ ਖਿਝ ਕੱਢਦਾ ਹੈ, ਉਹਦੇ ਚੋਂ ਹੀ ਉਹ ਸੈਟਿਸਫੈਕਸ਼ਨ ਖੋਜਦਾ ਹੈ। ਹੈ ਕੱਖ ਵੀ ਨਹੀਂ, ਪਰ ਆਪਣੇ ਦਿਮਾਗ ਨੂੰ ਪਲੀਤ ਕਰਦਾ ਹੈ, ਆਪਣੀ ਬੁੱਧੀ ਨੂੰ ਪਲੀਤ ਕਰਦਾ ਹੈ, ਆਪਣੇ ਅੰਦਰ ਉਹ ਜ਼ਹਿਰ ਬੀਜਦਾ ਹੈ, ਜਿਹੜਾ ਫਿਰ ਬਾਰ-ਬਾਰ ਉਸੇ ਨੂੰ ਹੀ ਤੰਗ ਕਰਦਾ ਹੈ।
ਕ੍ਰੋਧ ਵੀ ਇਸੇ ਤਰ੍ਹਾਂ ਹੀ ਹੈ। ਕ੍ਰੋਧ ਦੂਜੇ ਤੇ ਦੂਜੇ ਤੇ ਇਫੈਕਟ ਮਗਰੋਂ ਪਾਉਂਦਾ ਹੈ, ਪਰ ਜਿਹਦੇ ਸਰੀਰ 'ਚ ਆਇਆ ਉਹਦੇ ਤੇ ਪ੍ਰਭਾਵ ਪਹਿਲੋਂ ਪਾਉਂਦਾ ਹੈ। ਦੇਹੀ ਨੂੰ ਵੀ ਰੋਗੀ ਕਰਦਾ ਹੈ, ਮਨ ਨੂੰ ਵੀ ਰੋਗੀ ਕਰਦਾ ਹੈ। ਇਸੇ ਤਰ੍ਹਾਂ ਮੰਦਾ ਬੋਲਣ ਵਾਲਾ ਵਿਅਕਤੀ ਭਾਵੇਂ ਉਹ ਕਿਤੇ ਵੀ ਬੋਲੇ, ਉਹ ਮੰਦਾ ਬੋਲ ਪਹਿਲਾਂ ਉਹਦੀ ਸ਼ਖਸੀਅਤ ਨੂੰ ਘਟਾ ਦਿੰਦਾ ਹੈ, ਪਹਿਲਾਂ ਉਹਦੇ ਕਿਰਦਾਰ ਨੂੰ ਨੀਵਾਂ ਕਰਦਾ ਹੈ, ਫਿਰ ਦੂਜੇ ਦਾ ਪ੍ਰਭਾਵ ਪਏ ਜਾਂ ਨਾ ਪਏ ਉਹ ਬਾਅਦ ਦੀ ਖੇਡ ਹੈ। ਬੋਲਣ ਵਾਲਾ ਨੀਵਾਂ ਪਹਿਲੋਂ ਹੋ ਜਾਂਦਾ ਹੈ, ਸੁਣਨ ਵਾਲਾ ਜੇ ਪ੍ਰਭਾਵ ਕਬੂਲੇ ਤੇ ਫੇਰ ਹੈ, ਨਾ ਕਬੂਲੇ ਤੇ ਕੋਈ ਅਸਰ ਨਹੀਂ ਪੈਂਦਾ। ਸਤਿਗੁਰੂ ਮਹਾਰਾਜ ਇਸੇ ਕਰਕੇ ਕਹਿੰਦੇ ਨੇ, ਪਰਮੇਸ਼ਰ ਦਾ ਨਾਮ ਸੋਹਣਾ ਰੁੱਖ ਹੈ ਤੇ ਵੈਰਾਗ ਉਹਦਾ ਫਲ ਹੈ, ਛਾਇਆ ਰੂਪੀ ਸਾਧ ਹੈ ਤੇ ਸਤ ਸੰਗਤ ਉਹਦੀ ਛਾਂ ਹੈ। ਜੇ ਮਨੁੱਖ ਨੇ ਆਤਮਿਕ ਭੁੱਖ ਦੂਰ ਕਰਨੀ ਹੈ ਤੇ ਉਹ ਵੈਰਾਗ ਦਾ ਫਲ ਖਾਣ ਦਾ ਯਤਨ ਕਰੇ। ਜੇ ਉਹਨੇ ਤ੍ਰਿਪਤ ਹੋਣਾ ਤੇ ਵਾਸ਼ਨਾ ਛੱਡੇ, ਇਸ ਅੱਗ ਨੂੰ ਬੁਝਾਏ, ਇਸ ਅੱਗ ਵਿੱਚ ਲੱਕੜਾਂ ਨਾ ਸੁੱਟੇ, ਅੱਗ ਬੁਝ ਜਾਏਗੀ, ਭੁੱਖ ਮਿਟ ਜਾਏਗੀ, ਤ੍ਰਿਪਤੀ ਹੋ ਜਾਏਗੀ। ਤ੍ਰਿਪਤੀ ਝੂਠ ਵਿੱਚ ਨਹੀਂ ਹੈ, ਤ੍ਰਿਪਤੀ ਸੱਚ ਵਿੱਚ ਹੈ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਔਰ ਦੂਜੀ ਖੇਡ, ਜੇ ਮਨੁੱਖ ਨੇ ਆਸਰਾ ਲੱਭਣਾ ਹੈ, ਆਤਮਿਕ ਥਕਾਵਟ ਦੂਰ ਕਰਨੀ ਹੈ ਤੇ ਉਹ ਪਰਮੇਸ਼ਰ ਦੇ ਨਾਮ ਦਾ ਸਹਾਰਾ ਲਵੇ। ਤੇ ਤੀਜਾ ਬਚਨ ਹੈ, ਜੇ ਉਹਨੇ ਤਪਸ਼ ਤੋਂ ਬਚਣਾ ਹੈ, ਠੰਡ ਮੰਨਣੀ ਹੈ, ਛਾਂ ਮੰਨਣੀ ਹੈ ਤੇ ਸਤ ਸੰਗਤ ਵਿੱਚ ਆਏ। ਯਾਨੀ ਸਤ ਸੰਗਤ ਵਿੱਚ ਆਵੇ, ਪਰਮੇਸ਼ਰ ਦੇ ਨਾਮ ਦਾ ਸਹਾਰਾ ਲਵੇ, ਇਸ ਤਰ੍ਹਾਂ ਮਨ ਵਿੱਚ ਵੈਰਾਗ ਉਪਜੇਗਾ, ਜੀਵਨ ਸਫਲ ਹੋ ਜਾਏਗਾ। ਛਾਇਆ ਰੂਪੀ ਸਾਧ ਹੈ, ਸਤ ਸੰਗੀ ਬਣੇ। ਸਤ ਸੰਗਤ ਵਿੱਚ ਆਉਣਾ ਪਹਿਲਾ ਕਦਮ ਹੈ ਤੇ ਸਤ ਸੰਗੀ ਬਣਨਾ ਮੰਜ਼ਿਲ ਹੈ, ਪ੍ਰੋਸੈਸ।